ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਗਾਵਾਂ ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਉੱਪਰ ਹੀ ਸਾਈਡ ਲਾਵਾਂਗੇ ਭਰਾ ਸਕਰੀਨ ਤੇ, ਠੀਕ ਹੈ ਨਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਨਾਮ ਗੋਰਾ ਬਾਈ।
ਨਾਮ ਜੀ? ਪਿੰਡ?
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤੱਪਾ ਦਸੀਲਾ।
ਜ਼ਿਲ੍ਹਾ? ਠੀਕ ਹੈ ਜੀ।
ਨਾਨਕਸਰ ਰੋਡ ਤੇ ਆਪਣਾ ਘਰ ਆ, ਬਧਾਤ ਵਾਲੀ ਸੜਕ ਵੀ ਵੱਜਦੀ ਹੈ।
ਠੀਕ ਹੈ ਜੀ। ਹਾਂਜੀ, ਇਹਨਾਂ ਕੱਟੇ ਦੀ ਜਾਣਕਾਰੀ ਦਿਓ ਜੀ, ਕਿਹੜੇ ਕਿਹੜੇ ਨਸਲ ਦਾ?
ਕੱਟਾ ਵੀਰੇ ਬੱਲੂ ਸਾਹਣ ਦਾ 17 ਮਹੀਨੇ ਦਾ ਬੱਚਾ ਹੈ, 20-22 ਕਿਲੋ ਇਹਦੀ ਮਾਂ ਦਾ ਰਿਕਾਰਡ ਆ।
ਬੱਲੂ ਸਾਹਣ ਦਾ ਜੀ?
ਹਾਂਜੀ, ਬੰਨ ਬੱਲੂ ਆ।
ਠੀਕ ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਟੈਸਟੀਕਲ ਚੈੱਕ।
ਤੇ ਬਹੁਤ ਚੰਗਾ ਬੱਚਾ ਯਾਰ, ਵੱਡੀ ਮੈਂਹ ਦਾ ਬੱਚਾ, ਮੈਂਹ ਦਾ ਲਾਸਟ ਸੂਏ ਦਾ ਬੱਚਾ, ਮੈਂਹ ਰਿਟਾਇਰਮੈਂਟ ਹੋ ਗਈ ਇਹਦੀ, ਆਪਣੇ ਪਿੰਡ ਹੀ ਖੜੀ ਹੈ ਮਾਂ ਇਹਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਕੋਲ ਸੀਵਣਾ ਦਿਖਾ ਦੇ ਲੈ,
ਠੀਕ ਹੈ ਜੀ। ਹਲੋ ਜੀ, ਮੈਂ ਚੰਗੀ ਤਰ੍ਹਾਂ ਦਿਖਾਈ ਦਿੰਦਾ, ਖੜ ਜਾ।
ਚਾਹੇ ਡੀਐਨਏ ਟੈਸਟ ਕਰਾ ਲੈ ਇਹਦਾ,
ਥੋੜਾ ਜਿਹਾ ਨਾ ਬਰੀਕ ਵਾਲੇ ਅੱਖਰ ਲਿਖੇ ਹੋਏ, ਉਹ ਆਪਾਂ ਦਿਖਾਤੀ।
ਕੋਈ ਨਾ ਤਾਂ ਦਿਖਾ ਦਾਂਗੇ, ਬਾਅਦ ਚ ਦੱਸ ਦਾਂਗੇ।
ਲਓ ਭਰਾ, ਟੀਕੇ ਦਾ ਟੈਸਟ ਆਹ ਦੇਖ ਸਕਦੇ ਹੋ। ਲਓ ਭਰਾ, ਉਹਦੇ ਨਹੀਂ ਬਰੀਕ ਅੱਖਰ ਵਾਲੇ ਆ ਨਾ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ। ਲਓ ਜੀ।
ਰੇੜੇ ਵੀ ਜੋੜਨਾ ਜੋੜ ਸਕਦਾ ਤੇ ਸੀਵਨ ਲਈ ਵੀ ਤਿਆਰ ਕਰ ਸਕਦਾ ਜਿਹਨੇ ਕਰਨਾ।
ਹਾਂਜੀ, ਠੀਕ ਹੈ ਜੀ। ਲਓ ਜੀ, ਫੇਸ ਦੇਖ ਸਕਦੇ ਹੋ ਭਰਾ।
ਮਾਂ ਦਾ ਰਿਕਾਰਡ ਬਹੁਤ ਚੰਗਾ ਯਾਰ।
ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੇ ਦਾ। ਰੇਟ ਗੋਰੇ ਦਾ ਕਿੰਨਾ ਕੁ ਬਈ ਯਾਰ?
ਰੇਟ ਇਹ ਦੇ ਦਾਂਗੇ ਬਾਈ 50 ਦਾ।
50,000 ਦਾ। ਠੀਕ ਹੈ ਜੀ। ਲਓ ਭਰਾ।
ਬੱਚਾ ਟੌਪ ਦਾ ਬਣੂ ਪੂਰਾ ਵੀਰੇ, ਬਾਕੀ ਕੂਨਾ ਜਿੰਨਾ ਕਹਿੰਦੇ ਉਨਾ ਹੀ ਆ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਹਾਂਜੀ ਵੀ, ਜਰਸੀ ਦੀ ਜਾਣਕਾਰੀ ਦਿਓ।
ਜਰਸੀ ਤੋਕੜ ਗੱਭਣ ਆ ਵੀਰੇ, 3 ਮਹੀਨੇ ਦੀ ਗੱਭਣ ਆ, ਚੈੱਕ ਪਾਸ ਆ, ਮਗਰ ਵੱਛੀ ਆ ਖੜੀ ਆ।
ਹਾਂਜੀ। ਹਾਂਜੀ, ਮਗਰ ਵੱਛੀ ਹੈ ਜੀ, ਚੈੱਕ ਕਰ ਸਕਦੇ ਹੋ।
ਹਾਂਜੀ, ਵੱਛੀ ਬਹੁਤ ਚੰਗੀ ਆ, ਝੋਲੀ ਬਹੁਤ ਆ ਵੱਛੀ ਦੀ ਵੀ, ਆਹ ਤੇ ਬੈੜ ਵੀ ਬਹੁਤ ਚੰਗੀ ਆ ਯਾਰ, ਥਣ ਲੇਵਾ ਸਾਫ ਆ।
ਠੀਕ ਹੈ ਜੀ। ਲਓ ਜੀ, ਠੀਕ ਹੈ।
9 ਕਿਲੋ ਦੁੱਧ 8 ਮੰਨ ਕੇ ਮੰਗਾ ਲਿਓ, ਅੱਜ ਹੀ ਆਈ ਆਪਣੇ ਕੋਲੇ।
ਠੀਕ ਹੈ। ਕਿੰਨੇ ਟਾਈਮ ਦੀ ਹੈ?
3 ਤੋਂ ਉੱਪਰ ਆ ਜੀ, 3 ਮੰਨ ਕੇ ਲਵੇ।
ਆਪਣੀ ਚੈੱਕ ਕਰਾਈ ਵੀ?
ਹਾਂਜੀ, ਅਗਲਾ ਕਰਾ ਸਕਦਾ।
ਆਪਣੀ ਚੈੱਕ ਕਰਾਈ ਵੀ ਭਰਾ, ਅਗਲਾ ਕਰਾ ਸਕਦਾ।
ਹਾਂਜੀ,
ਤੋਕੜ ਗੱਭਣ ਗਾਂ ਤੇ ਮਗਰ ਹੈਗੀ ਹੈ ਵੱਛੀ, ਵੱਛੀ ਵੀ ਤੁਹਾਨੂੰ ਦਿਖਾ ਦਾਂਗੇ। ਲਓ ਜੀ, ਤੋਰਾ ਆਪਣਾ ਚੈੱਕ ਕਰ ਸਕਦੇ ਹੋ। ਰੇਟ ਗੋਰੇ ਜਾਇਜ਼ ਆ ਬਈ ਬਣ ਕੇ ਯਾਰ, 45 ਦੀ, ਹਾਂ ਜਾਂ ਨਾ?
45 ਦੇ ਦਾਂਗੇ। ਹਾਂ ਨਾ,
ਲਓ ਜੀ, ਫੇਸ ਕੁਆਲਿਟੀ, ਰੰਗ ਰੂਪ ਬਹੁਤ ਸੋਹਣਾ ਤੇ ਆ ਵੱਛੀ ਇਹਦੇ ਮਗਰ, ਵੱਛੀ ਵੀ ਚੈੱਕ ਕਰ ਸਕਦੇ ਹੋ, ਬਹੁਤ ਘੈਂਟ ਆ। ਲਓ ਜੀ।
ਇਹ ਵੱਛੀ ਦੀ ਮੈਂ ਨਾ ਮੱਥੇ ਫੁੱਲੀ ਆ, ਸਿੰਗ ਦਿਖਾਉਣ ਵਾਲੇ ਆ, ਝੋਲੀ ਦੇਖੀ, ਬਹੁਤ ਚੰਗਾ ਸੀਮਨ ਭਰਿਆ ਇਹਦਾ ਵੱਛੀ ਦੇ।
ਹਾਂਜੀ, ਠੀਕ।
ਇਹ ਪੁੱਛ ਕੇ ਦੱਸਦਾ ਮੈਂ ਕਿਹਦੀ ਆ,
ਲਓ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਲਾਉਂ ਕੁਛ ਨਹੀਂ ਕਹਿੰਦੀ ਲੈ।
ਮਾਰਨੀ ਤਰ੍ਹਾਂ।
ਚੱਲ ਬਾਅਦ ਚ ਮਾਰਦਾ ਕੰਮ ਫਰਸ਼ ਡੁੱਲੀ ਜਾਂਦਾ।
ਠੀਕ ਹੈ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੱਸੋ ਜੀ ਜਾਣਕਾਰੀ।
ਇਹ ਵੀ ਤੋਕੜ ਗੱਭਣ 3.5 ਦੀ ਆ ਬਾਈ, 10 ਕਿਲੋ ਦੇ ਥੱਲੇ ਆ।
ਹਾਂਜੀ।
ਇਹ HF ਚ ਆ ਗਈ।
ਹਾਂਜੀ।
ਠੰਡੀ ਸੀਲ ਇਹ ਵੀ ਬਹੁਤ ਜ਼ਿਆਦਾ ਆ।
ਠੀਕ ਹੈ ਜੀ।
ਝੋਲੀ ਇਹਦੀ ਬਹੁਤ ਕਰਮ ਵਾਲੀ ਥਾਂ।
ਇਹ ਕਿੰਨੇ ਟਾਈਮ ਦੱਸਿਆ ਜੀ ਬਾਈ?
3.5 ਦੀ ਚੈੱਕ ਪਾਸ 10 ਲੀਟਰ ਦਾ।
3.5। ਠੀਕ ਹੈ ਜੀ, ਚੈੱਕ ਪਾਸ।
ਵੱਡੀਆਂ ਚ ਆ ਗਈ, ਛੋਟੀਆਂ ਚ ਨਹੀਂ ਮੰਨ ਕੇ ਲਿਓ।
ਠੀਕ ਹੈ ਜੀ। ਕੱਦ ਠੀਕ ਹੈ ਜੀ, ਠੀਕ ਹੈ।
ਫੇਸ ਕੁਆਲਿਟੀ ਦੇ ਕਿੰਨੀ ਪਿਆਰੀ ਹੈ ਜੀ।
ਲੋ ਜੀ, ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਗੋਰੇ ਬਾਈ, ਇਹਦਾ ਰੇਟ ਕਿੰਨਾ ਯਾਰ ਜਾਇਜ਼?
ਇਹ ਵੀ 45 ਦੇ ਦਾਂਗੇ, 45 ਦੇ ਦਾਂਗੇ।
ਹਾਂਜੀ, 45 ਦੀ। ਲੋ ਭਰਾ, ਠੀਕ ਹੈ ਜੀ।
ਜਾਇਜ਼ ਹੀ ਮੁੱਲ ਜਿੱਤੇ ਆਪਣੇ ਗਲਤ ਨਹੀਂ।
ਆਪਣੀ ਚੈੱਕ ਕਰਾਈ ਵੀ, ਅਗਲਾ ਚੈੱਕ ਕਰਾ ਦੇ।
ਹਾਂ, ਅਗਲਾ ਕਰਾ ਸਕਦਾ। ਬਾਕੀ ਤੋਕੜ ਗਾਂ ਦੀ ਤੈਨੂੰ ਪਤਾ ਡਿਮਾਂਡ ਬਹੁਤ ਰਹਿੰਦੀ ਆ, ਤੋਕੜ ਮੱਝ ਤੇ ਤੋਕੜ ਗਾਂ ਦੀ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ। ਲੋ ਭਰਾ, ਬਾਈ ਜੀ ਨੇ ਰੇਟ ਆਪਾਂ ਨੂੰ ਦੱਸਤਾ। ਜਰਸੀ ਤੇ ਉਹਦੇ ਮਗਰ ਬੱਸੀ ਆ। ਇਹਦੇ ਮਗਰ ਬੱਚਾ ਤਾਂ ਨਹੀਂ ਬਈ?
ਨਹੀਂ, ਇਹਦੇ ਮਗਰ ਹੈ ਨਹੀਂ ਵੀਰੇ, ਉਹਦੇ ਮਗਰ ਹੈ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਠੀਕ ਹੈ ਜੀ। ਹਾਂਜੀ, ਅਗਲੀ ਦੀ ਦੱਸੋ ਜਾਣਕਾਰੀ।
ਇਹ 15 ਤਰੀਕ ਨੂੰ ਦਿਨ ਪੂਰੇ ਵੀਰੇ, ਓਰੀਜਨਲ ਗਰੰਟੋ ਆ।
ਅੱਛਾ ਜੀ।
ਆਹ ਦੇਖ ਲਾ,
ਲੋ ਜੀ।
ਥਣ ਲੇਵਾ ਬਹੁਤ, ਝੋਲੀ ਬਹੁਤ ਬਣਾਊਗੀ।
ਠੀਕ ਹੈ ਜੀ।
ਠੰਡੀ ਸੀਲ ਇਹ ਵੀ ਬਹੁਤ ਜ਼ਿਆਦੇ ਆ।
15 ਦਿਨ ਬਾਕੀ ਆ।
ਹਾਂ, ਚਾਰ ਦੰਦ ਦਾ, ਦੂਜਾ ਸੂਆ, ਪਲੂਣ ਦਾ 16 ਕਿਲੋ ਤੋਂ ਚੋਇਆ ਦਾ, ਪਿੰਡੋਂ ਹੀ ਲਈ ਆਪਾਂ।
ਠੀਕ ਹੈ ਜੀ, ਠੀਕ ਹੈ। ਲੋ ਜੀ, ਚੈੱਕ ਕਰ ਸਕਦੇ।
ਇਹਦਾ ਮੁੱਲ ਆਪਾਂ ਫੋਨ ਤੇ ਕਰਦਾ, ਕੱਚੀ ਆ ਯਾਰ।
ਇਹਦਾ ਹੁਣ ਰੇਟ ਫੋਨ ਤੇ ਭਰਾ, ਠੀਕ ਹੈ ਨਾ, ਕੱਚੀ ਵਾਲੇ।
ਹਾਂ, ਮੁੱਲ ਜਾਇਜ਼ ਹੋਊ ਇਹਦਾ ਵੀ, ਜੇ ਅੱਜ ਮੰਗਾਉਣੀ ਹੋ ਜਾਊਗਾ, ਤਿਆਰ ਹੋਈ ਦਾ ਹੋਰ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ। ਲੋ ਜੀ, ਚੈੱਕ ਕਰ ਸਕਦੇ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ, ਕੱਦ ਕੁੱਦ ਦੇਖ ਸਕਦੇ ਹੋ।
ਬਾਕੀ ਫੈਟ ਬਹੁਤ ਹੋ ਗਈ ਇਹਦੀ,
ਬਾਈ ਕਹਿੰਦਾ ਰੇਟ ਇਹਦਾ ਫੋਨ ਤੇ, ਦੂਜਾ ਸੂਆ। ਲੋ ਜੀ, ਠੀਕ ਹੈ ਜੀ,
ਬਹੁਤ ਹੋ ਗਈ।
ਠੀਕ ਹੈ ਜੀ। ਬਹੁਤ ਹੁੰਦੀ ਫੈਟ ਬਾਈ।
ਨਹੀਂ, ਪਲੀ ਵੀ ਬਹੁਤ ਸਾਂਭ ਲਈ ਆਪਾਂ, ਬੈਠ ਜਦਾਈ ਘੱਟ ਸੀ।
ਠੀਕ ਹੈ ਜੀ। ਉਹ ਬਾਈ ਜਾਇਜ਼ ਹੀ ਹੋਣ ਰੇਟ।
ਜਾਇਜ਼ ਹੋਊ ਯਾਰ, ਆਪਾਂ ਜਿਹੇ ਜਿਹੀ ਬੈਠ ਉਹ ਜਿਹਾ ਮੁੱਲ ਕਰ ਦਾਂਗੇ ਆਪਾਂ, ਐ ਨਹੀਂ ਵੀ ਬੜਾ ਵੱਡਾ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਲੋ ਜੀ,
ਐ ਆਪਾਂ ਤਾਂ ਵੇਚਣ ਵੂਚਣ ਲੈ ਜਾਂਦੇ, ਆਪਾਂ ਨੂੰ ਤਾਂ ਵੀਡੀਓ 'ਚ ਮੁੱਲ ਕਰਨਾ ਪੈਂਦਾ।
ਠੀਕ ਹੈ ਜੀ। ਹਾਂਜੀ, ਅਗਲੀ ਦੱਸੋ ਜਰਸੀ ਦਾ।
ਇਹ ਜਰਸੀ ਸੂਈ ਦੇ 16 ਕਿਲੋ ਦੁੱਧ ਆ, ਪੰਜਾਬ ਵਾਲੀ ਵੀਰੇ ਰੀਜਨਲ, ਮਗਰ ਬੱਚਾ ਇਹਦੇ।
ਠੀਕ ਆ। ਮਗਰ ਬੱਸਾ।
ਠੰਡੀ ਸੀਲ ਬਹੁਤ ਜ਼ਿਆਦਾ, ਲੇਵੇ ਦੀ ਫੀਟਿੰਗ ਦੇਖਣੀ ਚਾਹੀਦੀ ਹੈ।
ਠੀਕ ਹੈ ਜੀ। ਲੋ ਜੀ, ਚੈੱਕ ਕਰ ਸਕਦੇ ਹੋ।
ਲੈ ਕੁਛ ਨਹੀਂ ਕਹਿੰਦੀ ਨਾ, ਰੀਜਨਲ ਪੰਜਾਬ ਵਾਲੀ ਯਾਰ, ਮਗਰ ਬੱਚਾ ਬਈ ਇਹਦੇ, ਹਫਤੇ ਦੀ 10 ਦਿਨ ਦੀ ਸੂਈ ਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਮਗਰ ਬੱਚਾ ਦੀ ਬੱਚਾ। ਠੀਕ ਹੈ ਜੀ। ਗੋਰੇ ਬਾਈ, ਇਹਦਾ ਰੇਟ ਕਿੰਨਾ ਕਾ?
ਫੇਸ ਇਹ 70 ਦੇ ਦਾਂਗੇ ਵੀਰੇ, ਦੇ ਫੇਸ ਕਿੰਨੀ ਚੰਗੀ ਹੈ ਜੀ।
70,000। ਲੋ ਜੀ, ਫੇਸਬੁੱਕ ਦੇਖ ਸਕਦੇ ਹੋ।
ਰੀਜਨਲ ਜਰਸੀ ਹੈ ਵੀਰੇ, ਕੋਈ ਕਹਿ ਨਹੀਂ ਸਕਦਾ ਪੰਜਾਬ ਵਾਲੀ ਹਿਮਾਚਲ ਵਾਲੇ ਦਾ ਬਾਲ ਵੀ ਨੀ ਲੱਗਿਆ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ। ਲੋ ਜੀ, ਕੱਦ ਕਾਠ ਸੁੱਖ ਨਾਲ ਸੋਹਣਾ ਕਰਮ ਵਾਲੀ ਦਾ, ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ। ਲੋ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਕੋਈ ਜ਼ੂਮ ਨਹੀਂ ਕੀਤਾ, ਨਾਰਮਲ ਵੀਡੀਓ ਆਪਣੀ ਆ, ਠੀਕ ਹੈ ਨਾ। ਲੋ ਜੀ, ਲੋ ਜੀ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਹਾਂਜੀ ਬਾਈ, ਅਗਲੀ।
ਇਹ ਤਾਜ਼ੀ ਸੂਈ ਦੀ,
ਹਾਂਜੀ
ਤਾਜ਼ੀ ਸੂਈ ਹੈ ਵੀਰੇ ਇਹ, 3-4 ਦਿਨ ਦੀ ਸੂਈ ਹੈ, 15 ਕਿਲੋ ਬੋਲਾ ਹੋ ਤਿਆਰ।
ਹਾਂਜੀ, ਠੀਕ ਹੈ ਜੀ। ਤੇ ਬੱਚਾ?
ਬੱਚਾ ਦਿੱਤਾ, ਬੱਚਾ ਬਹੁਤ ਪਿਆਰਾ ਦਿੱਤਾ, ਗੱਲ ਕਰ ਬੱਚੀ ਕਾ ਚੰਗਾ ਵੀਰੇ।
ਸਹੀ ਗੱਲ ਆ, ਬੱਸਾ ਦੇਦਾ ਬਾਈ ਹੈ।
ਥਣ ਲਈ ਵੀ ਸਭ ਦੁੱਧ ਵਾਲੀ ਬੈਠ 30 ਕਿਲੋ ਦੁੱਧ ਪਾ ਦੂਗੀ।
ਠੀਕ ਹੈ ਜੀ। ਲੋ ਜੀ, ਚੈੱਕ ਕਰ ਸਕਦੇ ਹੋ ਕੱਦ ਕਾਠ। ਲੋ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਵੱਡੀਆਂ ਗਾਂਗਾਂ ਚ ਆ ਗਈ
ਲੋ ਜੀ,
ਇਹ, ਆਪਾਂ ਨਵਾਈ ਨਹੀਂ ਗੱਲ ਕਰ, ਮੈਂ ਕਿਹਾ ਚੱਲ ਤਾਂ ਉਹ ਵੀ ਬੜਾ ਹੋਣੀ ਆ, ਤੇਜ਼ੀ ਕਰਕੇ ਥੋੜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਇਹਦਾ ਰੇਟ ਗੋਰੇ ਬਾਈ ਯਾਰ?
ਇਹ 75 ਦੇ।
ਇਹ 75 ਦੀ। ਲੋ ਭਰਾ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਵਾਲੀ ਦਾ ਸੋਹਣਾ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਤੇ ਬੱਚਾ ਦੇਖੋ, ਜੇ ਬੱਸੀ ਹੁੰਦੀ ਕਿਆ ਬਾਤ ਸੀ, ਰੁਪਇਆ 10,000 ਵੱਧ ਜਾਂਦੀ।
ਦੋ ਤੜਾ ਸੀ।
ਲਓ ਜੀ, ਦੇਖੋ ਜੀ ਫੇਸ ਕੁਆਲਿਟੀ ਬੱਸੇ ਦੀ।
ਹਾਂ,
ਠੀਕ ਹੈ ਜੀ। ਬਸ ਬਈ, ਹੋਰ ਤਾਂ ਨਹੀਂ?
ਬਸ ਜੀ।
ਠੀਕ ਹੈ ਜੀ। ਲੋ ਭਰਾ, ਬਾਈ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਮਿਲਦੇ ਭਰਾ ਕਿਸੇ ਨਵੀਂ ਵੀਡੀਓ ਚ।
ਉਹ ਮੈਟ ਬਾਹਰ ਕੱਢੋ ਸਰ।
Okay bye.